ਆ ਕਾਂਗਰਸ ਵਾਲੇ ਤਾਂ ਤੁਹਾਡੇ ਸਾਰੇ ਇੱਥੇ ਜਿਹੜੇ ਉਹਨੂੰ ਕਾਂਗਰਸ ਨੂੰ ਛੱਡ ਕੇ ਸਾਡੇ 'ਚ ਜੁਆਇਨ ਕਰ ਗਏ ਜੀ। ਦਾ ਜਿਹੜਾ ਟਰੈਕ ਰਿਕਾਰਡ ਹੈ, ਉਹ ਵੀ ਇੱਕ ਬਤੌਰ ਐਮਪੀ ਉਹ ਪੰਜ ਪਿੰਡ ਨਹੀਂ ਠੀਕ ਕਰ ਸਕੇ, ਪੱਚੀ ਕਰੋੜ ਰੁਪਈਆ ਮਿਲਦਾ। ਕਾਂਗਰਸ ਵਾਲੇ ਉਹਨਾਂ ਨੂੰ ਮਿੱਗ ਕਹਿੰਦੇ ਆ। ਮਤਲਬ ਗਾਂਧੀ ਨੇ ਨਹੀਂ ਹਰਾਇਆ ਸੀ ਉਹਨਾਂ ਨੂੰ, ਆਮ ਆਦਮੀ ਪਾਰਟੀ ਨੇ ਹਰਾਇਆ ਸੀਗਾ, ਔਰ ਆਮ ਆਦਮੀ ਪਾਰਟੀ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਹਰਾਇਆ, ਬਾਦਲਾਂ ਨੂੰ ਵੀ ਹਰਾਇਆ। ਇਹ ਇਹ ਲਾਲਚ ਕਰਕੇ, ਸੱਤਾ ਦੇ ਲਾਲਚ ਵਿੱਚ ਵੀ ਕਿਸੇ ਤਰੀਕੇ ਨਾਲ ਐਮਪੀ ਬਣ ਜਾਈਏ। ਉਹ ਉਹਨਾਂ ਦਾ ਐਮਐਲਏ ਸੀਗਾ, ਉਹਨੂੰ ਸਿਹਤ ਮੰਤਰੀ ਨਹੀਂ ਬਣਾਇਆ ਜੀ, ਇੱਕ ਸ਼ਰਾਬ ਵਾਲੇ ਨੂੰ ਬਣਾ ਦਿੱਤਾ ਜੀ, ਦਾਰੂ ਵਾਲੇ ਨੂੰ ਬਣਾ ਦਿੱਤਾ। ਅਸੀਂ ਪੰਜ ਸਾਲ ਦੇ ਵਿੱਚ ਪੂਰੀ ਤਰ੍ਹਾਂ ਮੈਂ ਕਹਿੰਦਾ ਜੀ ਚੀਕਾਂ ਕਢਾ ਦਾਂਗੇ ਇਹਨਾਂ ਦੀਆਂ। ਪੰਜਾਬੀਆਂ ਦੇ ਗੋਡੇ ਫੇਲ ਆ ਜੀ, ਦੁਕਾਨਾਂ ਲਾਈਨਾਂ ਲੱਗੀਆਂ ਹੋਈਆਂ। ਕੇਂਦਰ ਦੀ ਮਨਮਾਨੀ ਨਹੀਂ ਚੱਲੇਗੀ, ਜਦੋਂ ਮਰਜ਼ੀ ਫੰਡ ਰੋਕ ਦੇ, ਜਿਹਨੂੰ ਮਰਜ਼ੀ ਚੱਕ ਕੇ ਜੇਲ੍ਹ ਦੇ ਅੰਦਰ ਕਰ ਦੇ।
ਸਤਿ ਸ਼੍ਰੀ ਅਕਾਲ, Sky News Punjab ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਲੋਕ ਸਭਾ ਚੋਣਾਂ ਦਾ ਅਖਾੜਾ ਪੂਰੀ ਤਰ੍ਹਾਂ ਦੇ ਨਾਲ ਭਖ ਚੁੱਕਾ ਹੈ ਤੇ ਗੱਲ ਕੀਤੀ ਜਾਵੇ ਪਟਿਆਲਾ ਸੀਟ ਦੀ ਤਾਂ ਪਟਿਆਲਾ ਸੀਟ ਦੇ ਉੱਤੇ ਵੀ ਇਸ ਸਮੇਂ ਜਿਹੜਾ ਮੁਕਾਬਲਾ ਹੈ ਉਹ ਫਸਮਾ ਨਜ਼ਰ ਆ ਰਿਹਾ ਤੇ ਇਸ ਸਭ ਨੂੰ ਲੈ ਕੇ ਗੱਲਬਾਤ ਕਰਾਂਗੇ। ਸਾਡੇ ਨਾਲ ਸਿਹਤ ਮੰਤਰੀ ਡਾਕਟਰ ਬਲਬੀਰ ਮੌਜੂਦ ਨੇ। ਜੇਕਰ ਡਾਕਟਰ ਬਲਬੀਰ ਦੀ ਗੱਲ ਕੀਤੀ ਜਾਵੇ ਤਾਂ ਮੌਜੂਦਾ ਕੈਬਨਿਟ ਮੰਤਰੀ ਨੇ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਉਹਨਾਂ ਨੂੰ ਪਟਿਆਲਾ ਤੋਂ ਉਮੀਦਵਾਰ ਬਣਾਇਆ ਗਿਆ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਪਟਿਆਲਾ ਦਾ ਹਾਲ ਕੀ ਹੈ। ਸੋ ਡਾਕਟਰ ਬਲਬੀਰ, ਸਭ ਤੋਂ ਪਹਿਲਾਂ Sky News Punjab ਤੇ ਤੁਹਾਡਾ ਸਵਾਗਤ।
ਬਹੁਤ ਬਹੁਤ ਧੰਨਵਾਦ ਜੀ।
ਜੀ ਡਾਕਟਰ ਸਾਹਿਬ, ਜੇਕਰ ਗੱਲ ਕੀਤੀ ਜਾਵੇ ਪਟਿਆਲਾ ਸੀਟ ਤੇ, ਪਟਿਆਲਾ ਸੀਟ ਦੇ ਉੱਤੇ ਇਸ ਵਾਰ ਜਿਹੜਾ ਜਿਹੜਾ ਮੁਕਾਬਲਾ ਹੈ ਉਹ ਪੂਰਾ ਫਸਮਾ ਨਜ਼ਰ ਆ ਰਿਹਾ। ਕਿਵੇਂ ਵੇਖਦੇ ਹੋ ਜਿਹੜਾ ਪਟਿਆਲੇ ਦਾ ਹਾਲ ਹੈ, ਪਟਿਆਲੇ ਦੀ ਸਿਆਸਤ ਹੈ ਉਹ ਕਿਸ ਵੱਲ ਹੈ, ਹਵਾ ਕੀ ਕਹਿ ਰਹੀ ਹੈ?
ਦੇਖੋ, ਤੁਸੀਂ ਮੈਨੂੰ ਕਹਿ ਰਹੇ ਹੋ ਵੀ ਫਸਵਾਂ ਮੁਕਾਬਲਾ, ਜੇ ਮੈਂ ਗੱਲ ਕਰਾਂ ਪਰਨੀਤ ਕੌਰ ਜੀ ਜਿਹੜੇ ਚਾਰ ਵਾਰੀ ਐਮਪੀ ਰਹੇ ਆ, ਉਹ ਇੱਕ ਵੀ ਪਿੰਡ 'ਚ ਮੀਟਿੰਗ ਨਹੀਂ ਕਰ ਪਾ ਰਹੇ। ਜਿੱਥੇ ਜਾਂਦੇ ਆ ਕਿਸਾਨ ਉਹਨਾਂ ਦਾ ਵਿਰੋਧ ਕਰ ਰਹੇ ਆ, ਔਰ ਸਿਰਫ ਸ਼ਹਿਰ ਦੇ ਵਿੱਚ ਵੀ ਉਹਨਾਂ ਦੀ ਕੋਈ ਇੱਕ ਅੱਧੀ ਮੀਟਿੰਗ ਹੁੰਦੀ ਹੋਣੀ ਆ। ਮੈਂ ਇੱਕੋ ਇੱਕ ਸਿੰਗਲ ਮਤਲਬ ਇਕਲੌਤਾ ਕੈਂਡੀਡੇਟ ਜਿਹੜਾ ਚੌਦਾਂ ਪੰਦਰਾਂ ਮੀਟਿੰਗ ਡੇਲੀ ਕਰ ਰਿਹਾ ਜੀ। ਜਿਹੜਾ ਕਾਂਗਰਸ ਦਾ ਕੈਂਡੀਡੇਟ ਆ ਉਹਨੂੰ ਪਹਿਲਾਂ ਕਾਂਗਰਸ ਵਾਲਿਆਂ ਨੇ ਰਿਜੈਕਟ ਕਰ ਦਿੱਤਾ। ਕਾਂਗਰਸ ਦੇ ਵਰਕਰ ਆ, ਕਾਂਗਰਸ ਵਾਲੇ ਤਾਂ ਤੁਹਾਡੇ ਸਾਰੇ ਇੱਥੇ ਜਿਹੜੇ ਉਹਨੂੰ ਕਾਂਗਰਸ ਨੂੰ ਛੱਡ ਕੇ ਸਾਡੇ 'ਚ ਜੁਆਇਨ ਕਰ ਗਏ ਜੀ। ਉਹਨਾਂ ਦੇ ਵਿੱਚ ਉਹਨਾਂ ਦੇ ਐਮ ਐਲ ਏ, ਉਹਨਾਂ ਦੇ ਜਿਹੜੇ ਸਾਬਕਾ ਕਾਂਗਰਸ ਦੇ ਪ੍ਰਧਾਨ ਰਹੇ ਆ, ਉਹ ਸਾਬਕਾ ਮੰਤਰੀ, ਉਹ ਸਾਰੇ ਉਹਨਾਂ ਦਾ ਵਿਰੋਧ ਕਰਦੇ ਆ ਜੀ। ਉਹ ਠੀਕ ਆ ਵੀ ਪਾਰਟੀ ਨੇ ਕਿਹਾ ਉਹਨਾਂ ਨੂੰ, ਮਤਲਬ ਸਮਝਾਇਆ ਸਮਝਾਇਆ, ਉਹ ਉਹ ਮਤਲਬ ਥੋੜ੍ਹਾ ਜਿਹਾ ਲੋਕ ਲਾਜ ਰੱਖ ਲਏ। ਇੱਕ ਅੱਧੀ ਮੀਟਿੰਗ ਉਹ ਕਰਦੇ ਆ, ਕਿਤੇ ਜਾ ਨਹੀਂ ਰਹੇ, ਉਹ ਲੋਕਾਂ ਨੂੰ ਮਿਲ ਨਹੀਂ ਰਹੇ। ਔਰ ਪੰਜ ਸਾਲ ਪਹਿਲਾਂ ਉਹਨਾਂ ਦਾ ਟਰੈਕ ਰਿਕਾਰਡ ਔਰ ਪ੍ਰਨੀਤ ਕੌਰ ਦਾ ਟਰੈਕ ਰਿਕਾਰਡ, ਪ੍ਰਨੀਤ ਕੌਰ ਜੀ ਦੇ ਘਰ ਵਾਲੇ ਤਾਂ ਮੁੱਖ ਮੰਤਰੀ ਵੀ ਰਹੇ ਆ, ਕੇਂਦਰ 'ਚ ਮੰਤਰੀ ਵੀ ਰਹੇ ਆ, ਜ਼ੀਰੋ ਆ ਜੀ। ਅਜੇ ਵੀ ਕਹਿੰਦੇ ਹੜ੍ਹਾਂ ਦੀ ਮਾਰ ਹੈ, ਨੱਥ ਚੂੜਾ ਇਲਾਜ ਹੈ। ਗਾਂਧੀ ਜੀ ਦਾ ਜਿਹੜਾ ਟਰੈਕ ਰਿਕਾਰਡ ਹੈ, ਉਹ ਵੀ ਇੱਕ ਬਤੌਰ ਐਮਪੀ ਉਹ ਪੰਜ ਪਿੰਡ ਨਹੀਂ ਠੀਕ ਕਰ ਸਕੇ, ਪੱਚੀ ਕਰੋੜ ਰੁਪਈਆ ਮਿਲਦਾ, ਔਰ ਜ਼ਿਲ੍ਹਾ ਦੀ ਜਿਹੜੀ ਕਮੇਟੀ ਹੁੰਦੀ ਹੈ ਡਿਵੈਲਪਮੈਂਟ ਕਮੇਟੀ, ਜਿਹਨੂੰ ਦਿਸ਼ਾ ਕਮੇਟੀ ਕਹਿੰਦੇ, ਉਹਦਾ ਇੰਚਾਰਜ ਐਮਪੀ ਹੁੰਦਾ। ਪੰਜ ਪਿੰਡ ਨਹੀਂ ਠੀਕ ਕਰ ਸਕੇ ਜੀ। ਚੁਣੇ ਜਾਣ ਤੋਂ ਬਾਅਦ ਜਿਹੜੀ ਪਾਰਟੀ ਨੇ ਚੁਣਿਆ ਸੀ ਉਹਨੂੰ ਛੱਡਤਾ ਜੀ, ਔਰ ਜਿਹੜੀ ਪਾਰਟੀ ਨੂੰ ਭੰਡਦੇ ਸੀਗੇ ਉਹਨੂੰ ਜੁਆਇਨ ਕਰ ਲਿਆ, ਔਰ ਚੁਣੇ ਜਾਣ ਤੋਂ ਬਾਅਦ ਆਪਣੇ ਹੱਥ 'ਚ ਜਾ ਕੇ ਬਹਿ ਗਏ। ਸੋ ਇਸ track record is very bad. ਸੋ ਲੋਕ ਜਿਹੜੇ ਹੈਗੇ ਆ ਡਿਸਗਸਟ, ਮੈਨੂੰ ਲੱਗਦਾ ਨਹੀਂ ਇਹ ਤਾਂ ਇੱਕ ਪਾਸੜ ਹੈ ਜੀ। ਜਿਹੜਾ ਜਿਹੜਾ ਮੈਂ ਤੁਹਾਡੇ ਸਾਹਮਣੇ ਪੁੱਛਿਆ ਜੀ ਕਿ ਅਕਾਲੀ ਦਲ ਦਾ ਕੈਂਡੀਡੇਟ ਕੌਣ ਹੈ, ਮਤਲਬ ਮੈਂ ਜੇ ਇੱਥੇ ਪੰਜ ਸੌ ਬੰਦਾ ਹੋਣਾ ਜੀ, ਇੱਕ ਜਾਂ ਦੋ ਨੂੰ ਪਤਾ ਸੀਗਾ ਕੌਣ ਹੈ ਕੈਂਡੀਡੇਟ।
ਈਵਨ ਜਿਹੜਾ ਗਾਂਧੀ ਹੈ ਕਿਹੜੀ ਪਾਰਟੀ ਤੋਂ ਲੜਦਾ, ਉਹ ਪੰਜਾਹ ਬੰਦਿਆਂ ਨੂੰ ਪਤਾ ਸੀਗਾ ਵੀ ਕਿਹੜੀ ਪਾਰਟੀ ਤੋਂ ਲੜਦਾ।
ਜੇਕਰ ਗੱਲ ਕੀਤੀ ਜਾਵੇ ਕਾਂਗਰਸ ਦੀ, ਕਾਂਗਰਸ ਦਾ ਕਹਿਣਾ ਹੈ ਕਿ ਇਸ ਵਾਰ ਉਹਨਾਂ ਦੇ ਵੱਲੋਂ ਮਿੱਗ ਉਤਾਰੇ ਗਏ ਨੇ, ਵੱਡਾ ਕਾਰਡ ਖੇਲਿਆ ਗਿਆ ਹੈ ਤੇ ਧਰਮਵੀਰ ਗਾਂਧੀ ਪਹਿਲਾਂ ਵੀ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ ਤੇ ਜਿਹੜੀ ਪਿੱਠ ਲਾਈ ਸੀ ਉਹਨਾਂ ਨੇ ਮਹਾਰਾਣੀ ਪ੍ਰਨੀਤ ਕੌਰ ਦੀ ਲਾਈ ਸੀ, ਵੱਡੇ ਘਰਾਣੇ ਦੇ ਵਿੱਚ ਸਨ ਲਾਈ ਸੀ। ਕਿਵੇਂ ਵੇਖ ਰਹੇ ਹੋ, ਕਿਉਂਕਿ ਉਹਨਾਂ ਦਾ ਜਿਹੜਾ ਟਰੈਕ ਰਿਕਾਰਡ ਹੈ ਕਿਤੇ ਨਾ ਕਿਤੇ ਉਹ ਵੀ ਜ਼ਮੀਨ ਦੇ ਉੱਤੇ ਲਗਾਤਾਰ ਜੁੜੇ ਰਹੇ ਤੇ ਕਾਂਗਰਸ ਵੱਲੋਂ ਇੱਕ ਮਿੱਗ ਕਹਿ ਕੇ ਉਹਨਾਂ ਨੂੰ ਉਤਾਰਿਆ ਗਿਆ?
ਕਾਂਗਰਸ ਵਾਲੇ ਉਹਨਾਂ ਨੂੰ ਮਿੱਗ ਕਹਿੰਦੇ ਆ। ਉਹਨਾਂ ਨੂੰ ਮਤਲਬ ਗਾਂਧੀ ਨੇ ਨਹੀਂ ਹਰਾਇਆ ਸੀ, ਉਹਨਾਂ ਨੂੰ ਆਮ ਆਦਮੀ ਪਾਰਟੀ ਨੇ ਹਰਾਇਆ ਸੀਗਾ ਔਰ ਆਮ ਆਦਮੀ ਪਾਰਟੀ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਹਰਾਇਆ, ਬਾਦਲਾਂ ਨੂੰ ਵੀ ਹਰਾਇਆ। ਇਹ ਲੋਕਾਂ ਦੀ ਤਾਕਤ ਹੈ, ਉਹਨਾਂ ਦਾ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਜੀ ਦੀ ਲੀਡਰਸ਼ਿਪ ਤੇ ਵਿਸ਼ਵਾਸ ਹੈ। ਔਰ ਉਦੋਂ ਤਾਂ ਅਸੀਂ ਕੰਮ ਨਹੀਂ ਕੀਤਾ ਸੀ, ਪ੍ਰੋਮਿਸ ਕੀਤਾ ਸੀ ਨਾ ਜਦੋਂ ਸਾਨੂੰ ਬਾਈ ਚ ਬਾਨਵੇਂ ਸੀਟਾਂ ਮਿਲੀਆਂ।
ਜੀ,
ਹੁਣ ਤਾਂ ਭਗਵੰਤ ਮਾਨ ਦੀ ਸਰਕਾਰ ਦਾ ਕੰਮ ਬੋਲਦਾ ਪਿਆ ਹੁਣ ਤਾਂ, ਸੋ ਕੋਈ ਕੰਪੈਰੀਜ਼ਨ ਨਹੀਂ ਹੈ ਜੀ। ਗਾਂਧੀ ਜੀ ਦੀ ਗਾਂਧੀ ਜੀ ਦੀ ਦੂਜੀ ਵਾਰੀ ਜਿਹੜਾ ਮਿੱਗ ਸੀਗਾ ਉਹਦੀ ਜ਼ਮਾਨਤ ਜ਼ਬਤ ਹੋਈ ਸੀ, ਉਹ ਲੜਿਆ ਸੀਗਾ, ਨਵੀਂ ਪਾਰਟੀ ਬਣਾ ਕੇ ਲੜਿਆ ਸੀ। ਤੁਹਾਨੂੰ ਨਾਮ ਵੀ ਨਹੀਂ ਪਤਾ ਹੋਣਾ, ਨਾਂ ਪਤਾ ਕੀ ਸੀਗਾ ਜੀ ਉਸ ਪਾਰਟੀ ਦਾ, ਪਤਾ ਕਿ ਨਹੀਂ?
ਕਿਹੜੀ ਗੱਲ ਕਰ ਰਹੇ ਹੋ ਤੁਸੀਂ? ਡਾਕਟਰ ਧਰਮਵੀਰ ਗਾਂਧੀ ਦੀ ਕਰ ਰਹੇ ਹੋ?
ਧਰਮਵੀਰ ਗਾਂਧੀ ਨੇ ਇੱਕ ਨਵੀਂ ਪਾਰਟੀ ਬਣਾ ਕੇ ਦੂਜੀ ਇਲੈਕਸ਼ਨ ਵੀ ਲੜਿਆ ਸੀਗਾ, ਉੱਨੀ ਵਾਲੀ ਵੀ ਲੜਿਆ ਸੀਗਾ।
ਹੂੰ
ਪਤਾ ਉਹਦੀ ਪਾਰਟੀ ਦਾ ਨਾਂ ਕੀ ਸੀਗਾ?
ਬਿਲਕੁਲ, ਤੁਸੀਂ ਡਿਸਕ੍ਰਾਈਬ ਕਰਦੇ ਹੋ, ਉਹ ਸਾਰਾ ਲੋਕੇਸ਼ਨ ਡਿਸਕ੍ਰਾਈਬ ਕਰਦੇ ਹੋ, ਉਹਨਾਂ ਦੇ ਵੱਲੋਂ ਕੀ ਕੁਝ ਕੀਤਾ ਗਿਆ।
ਨਹੀਂ, ਉਹ ਉਹ ਜਿਹੜੀ ਪਾਰਟੀ ਸੀ ਜਿਹੜੀ ਪਾਰਟੀ ਸੀ ਨਵਾਂ ਪੰਜਾਬ ਪਾਰਟੀ, ਉਹ ਕਦੋਂ ਬਣੀ, ਉਹਨੇ ਕੀ ਕੰਮ ਕੀਤਾ, ਕਿੱਥੇ ਗਈ ਉਹ? ਪਹਿਲਾਂ ਤਾਂ ਸਾਡੀ ਪਾਰਟੀ ਛੱਡੀ, ਫਿਰ ਆਪਣੀ ਪਾਰਟੀ ਵੀ ਛੱਡਤੀ। ਉਹਨਾਂ ਨੂੰ ਸਿਰਫ ਤੇ ਸਿਰਫ ਆਪਣਾ ਹਸਪਤਾਲ ਚਲਾਉਣ ਨਾਲ, ਨਵਾਂ ਹਸਪਤਾਲ ਬਣਾਉਣ ਨਾਲ, ਲੋਕਾਂ ਨਾਲ ਕੋਈ ਮਤਲਬ ਨਹੀਂ ਹੈ ਜੀ। ਉਹਨਾਂ ਨੇ ਉਹਨਾਂ ਦੀ ਤਾਂ ਸਟੇਟਮੈਂਟ ਆ ਗਈ ਹੈ ਨਾ ਜੀ, ਪੰਜ ਪਿੰਡ ਠੀਕ ਨਹੀਂ ਕੀਤੇ ਜੀ, ਪਾਰਟੀ 'ਚ ਰਹੇ ਨਹੀਂ, ਜਿਹੜੀ ਪਾਰਟੀ ਨੂੰ ਭੰਡਦੇ ਸੀ ਉਹਦੇ ਵਿੱਚ ਚਲੇ ਗਏ। ਲੋਕ ਕਿੱਦਾਂ ਵਿਸ਼ਵਾਸ ਕਰਨਗੇ ਉਹਨਾਂ ਤੇ? ਕਾਹਦਾ ਮਿੱਗ ਹੋਇਆ ਜੀ? ਉਹਦੀ ਜ਼ਮਾਨਤ ਜ਼ਬਤ ਹੋ ਚੁੱਕੀ ਹੈ ਉੱਨੀ 'ਚ।
ਜੇਕਰ ਗੱਲ ਕੀਤੀ ਜਾਵੇ ਪੰਜਾਬ ਦੀ ਸਿਆਸਤ ਦੀ, ਇਸ ਸਮੇਂ ਦਲ ਬਦਲੂਆਂ ਦਾ ਲਗਾਤਾਰ ਜਿਹੜਾ ਦੌਰ ਹੈ ਉਹ ਲਗਾਤਾਰ ਜਾਰੀ ਹੈ ਤੇ ਸਭ ਤੋਂ ਵੱਡਾ, ਜੀ ਜੀ ਮੇਰਾ ਸਵਾਲ ਜੀ ਮੇਰਾ ਸਵਾਲ ਪੂਰਾ ਹੋ ਲੈਣ ਦਿਓ ਸਰ।
ਇਹ ਦੋਨੇ ਦਲ ਬਦਲੂ ਆ ਜੀ, ਗਾਂਧੀ ਵੀ ਦਲ ਬਦਲੂ ਆ, ਪ੍ਰਨੀਤ ਕੌਰ ਵੀ ਦਲ ਬਦਲੂ ਆ ਜੀ।
ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਦਲ ਬਦਲੂਆਂ ਦਾ ਦੌਰ ਹੈ ਜਿਹੜਾ ਲਗਾਤਾਰ ਜਾਰੀ ਹੈ। ਜੇਕਰ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਦੀ, ਜਦੋਂ ਆਮ ਆਦਮੀ ਪਾਰਟੀ ਕੋਈ ਦਿੱਗਜ ਦੂਜੀ ਪਾਰਟੀ ਦੇ ਵਿੱਚ ਸ਼ਾਮਲ ਹੁੰਦਾ ਤਾਂ ਕਿਹਾ ਜਾਂਦਾ ਹੈ ਕਿ ਬਾਂਹ ਮਰੋੜ ਲਈ ਗਈ ਹੈ ਤੇ ਦੂਜੀ ਪਾਰਟੀ ਦਾ ਸ਼ਾਮਲ ਹੁੰਦਾ ਤਾਂ ਕਿਤੇ ਨਾ ਕਿਤੇ ਵਿਜੀਲੈਂਸ ਦਾ ਡਰਾਵਾ ਕਹਿ ਕੇ ਆਮ ਆਦਮੀ ਪਾਰਟੀ ਨੂੰ ਵੀ ਭੰਡਿਆ ਜਾਂਦਾ। ਆਖਰ ਸੱਚ ਕੀ ਹੈ, ਚੱਲ ਕੀ ਰਿਹਾ? ਈਡੀ ਕੰਮ ਸਹੀ ਕਰ ਰਹੀ ਹੈ, ਵਿਜੀਲੈਂਸ ਕੰਮ ਸਹੀ ਕਰ ਰਹੀ ਹੈ?
ਦੇਖੋ, ਤੁਹਾਨੂੰ ਹਰ ਕੇਸ ਜਿਹੜਾ ਹੈਗਾ ਉਹ ਮੈਰਿਟ ਤੇ ਦੇਖਣਾ ਪਏਗਾ। ਧਰਮਵੀਰ ਗਾਂਧੀ ਜੀ ਕਿਸੇ ਨੇ ਕੀ ਬਾਂਹ ਮਰੋੜੀ ਸੀ ਜੀ, ਜਿਹੜੀ ਪਾਰਟੀ ਨੂੰ ਭੰਡਦਾ ਸੀ ਉਹਦੇ ਚਲਾ ਗਿਆ। ਪ੍ਰਨੀਤ ਕੌਰ ਮਤਲਬ ਇਹਦੇ ਘਰ ਵਾਲਾ ਮੁੱਖ ਮੰਤਰੀ ਰਿਹਾ, ਇਹਨਾਂ ਦੀ ਕੀ ਕਿਸੇ ਨੇ ਬਾਂਹ ਮਰੋੜੀ ਸੀ ਜੀ? ਦੱਸੋ, ਜਾਂ ਤਾਂ ਦੱਸਣ ਵੀ ਸਾਡੀ ਬਾਂਹ ਮਰੋੜੀ ਹੈ ਜੀ। ਮੰਨ ਲਓ ਨਾ ਜੀ, ਇਹ ਲਾਲਚ ਕਰਕੇ, ਸੱਤਾ ਦੇ ਲਾਲਚ ਵਿੱਚ ਵੀ ਕਿਸੇ ਤਰੀਕੇ ਨਾਲ ਐਮਪੀ ਬਣ ਜਾਈਏ, ਇਹ ਸਿਰਫ ਤੇ ਸਿਰਫ ਇਹਨਾਂ ਦੇ ਦੋਹਰੇ ਮਾਪਦੰਡ ਹੈ ਜੀ, ਇਹ ਸਾਰਾ ਕੁਝ ਕਰਦੇ ਆ।
ਜੀ
ਹੁਣ ਸਾਡੇ ਤੁਸੀਂ ਜਿਹੜਾ ਅਸੀਂ ਤਾਂ ਮੈਰਿਟ ਤੇ ਕਰਦੇ ਆ ਜੀ। ਹੁਣ ਡਾਕਟਰ ਚੱਬੇਵਾਲ ਹੈ ਸਾਡੇ, ਰਾਜਕੁਮਾਰ ਚੱਬੇਵਾਲ ਹੈ ਜੀ, ਉਹ ਡਾਕਟਰ ਹੈ, ਕੁਆਲੀਫਾਈਡ ਡਾਕਟਰ ਹੈ। ਉਹ ਉਹਨਾਂ ਦਾ ਐਮਐਲਏ ਸੀਗਾ, ਉਹਨੂੰ ਸਿਹਤ ਮੰਤਰੀ ਨਹੀਂ ਬਣਾਇਆ ਜੀ, ਇੱਕ ਸ਼ਰਾਬ ਵਾਲੇ ਨੂੰ ਬਣਾ ਦਿੱਤਾ ਜੀ, ਦਾਰੂ ਵਾਲੇ ਨੂੰ ਬਣਾ ਦਿੱਤਾ। ਤੇ ਉਹਦੇ 'ਚ ਕਿਤੇ ਨਾ ਕਿਤੇ ਫਰਸਟ੍ਰੇਸ਼ਨ ਸੀ। ਉਹ ਕਾਂਗਰਸ ਵਾਲੇ ਤੁਸੀਂ ਦੇਖੋ, ਉਹਨਾਂ ਦਾ ਜਿਹੜਾ ਜਿਹੜਾ ਸਾਬਕਾ ਮੁੱਖ ਮੰਤਰੀ ਹੈ ਜਲੰਧਰ ਤੋਂ ਲੜ ਰਿਹਾ, ਉਹਨਾਂ ਦਾ ਐਮਐਲਏ ਵਿਰੋਧ ਕਰ ਰਿਹਾ, ਇੱਥੇ ਸਾਰੀ ਕਾਂਗਰਸ ਪਾਰਟੀ ਵਿਰੋਧ ਕਰ ਰਹੀ ਹੈ।
ਜੀ
ਆਪਣਾ ਸੰਗਰੂਰ ਦੇ ਵਿੱਚ ਜਿਹੜਾ ਉਹਨਾਂ ਦਾ ਜਿਹੜਾ ਜਿਹੜਾ ਮਾਨ ਸਾਹਿਬ ਦੇ ਖਿਲਾਫ ਲੜਿਆ ਸੀ ਗੋਲਡੀ, ਉਹ ਸਾਨੂੰ ਜੁਆਇਨ ਕਰ ਗਿਆ। ਕਾਂਗਰਸ ਪਾਰਟੀ ਕਿਤੇ ਨਾ ਕਿਤੇ ਡਿਸਇੰਟੈਗਰੇਟ ਹੋ ਰਹੀ ਹੈ। ਕਾਂਗਰਸ ਵਿੱਚ ਤਾਂ ਕੋਈ ਰਹਿਣਾ ਨਹੀਂ ਚਾਹੁੰਦਾ। ਕਾਂਗਰਸ ਇਹ ਮਤਲਬ ਕੋਈ ਕੰਪੈਰੀਜ਼ਨ ਥੋੜ੍ਹੀ ਹੈ ਜੀ ਇਹਦੇ ਵਿੱਚ।
ਅਸੀਂ ਸਿਰਫ ਤੇ ਸਿਰਫ ਜਿਹੜੇ ਬੰਦੇ ਕਾਂਗਰਸ 'ਚ ਕੰਮ ਕਰਨਾ ਚਾਹੁੰਦੇ ਸੀ, ਕੋਈ ਚੰਗਾ ਬੰਦਾ ਉੱਥੇ ਫਸਿਆ ਹੋਇਆ, ਚੰਗੇ ਬੰਦੇ ਹਰ ਪਾਰਟੀ 'ਚ ਹੁੰਦੇ ਆ। ਅਸੀਂ ਅਸੀਂ ਬਹੁਤ ਘੱਟ ਲਏ ਆ, ਸੋਚ ਸਮਝ ਕੇ ਲਏ ਆ, ਜਿੱਥੇ ਸਾਨੂੰ ਲੱਗਿਆ ਵੀ ਇਹ ਬੰਦਾ ਕੁਝ ਕਰਨਾ ਚਾਹੁੰਦਾ, ਉਹਨਾਂ ਨੂੰ ਮੌਕਾ ਦਿੱਤਾ ਜੀ।
ਆਮ ਆਦਮੀ ਪਾਰਟੀ ਕਿਹੜੇ ਏਜੰਡੇ ਦੇ ਉੱਤੇ ਇਸ ਸਮੇਂ ਚੋਣ ਲੜ ਰਹੀ ਹੈ? ਕਿਉਂਕਿ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇਹ ਪ੍ਰਚਾਰ ਪ੍ਰਚਾਰਿਆ ਜਾ ਰਿਹਾ ਹੈ ਕਿ ਹਜ਼ਾਰ ਰੁਪਈਆ ਕਹਿਣ ਦੀ ਗੱਲ ਵੀ ਨਹੀਂ ਪੂਰੀ ਹੋਈ, ਹੋਰ ਕਈ ਵਾਅਦੇ ਸੀ ਉਹ ਨਹੀਂ ਪੂਰੇ ਹੋ ਰਹੇ। ਹੁਣ ਆਮ ਆਦਮੀ ਪਾਰਟੀ ਦਾ ਜਿਹੜਾ ਬਲੂ ਪ੍ਰਿੰਟ ਹੈ ਉਹ ਕੀ ਕਹਿ ਰਿਹਾ, ਕਿਵੇਂ ਲੋਕਾਂ ਨੂੰ ਆਪਣੇ ਨਾਲ ਜੋੜ ਰਿਹਾ, ਕਿਵੇਂ ਲੋਕਾਂ ਦੇ ਵਿੱਚ ਜਾ ਕੇ ਪ੍ਰਚਾਰ ਕਰ ਰਿਹਾ ਤਾਂ ਕਿ ਆਮ ਆਦਮੀ ਪਾਰਟੀ ਜਿਸ ਤਰ੍ਹਾਂ ਕਹਿ ਰਹੀ ਹੈ ਕਿ ਪਹਿਲਾਂ ਕੰਮ ਕੀਤਾ, ਅੱਗੇ ਵੀ ਕੰਮ ਕੀਤਾ ਜਾਵੇ?
ਆਹ ਤੁਸੀਂ ਵਧੀਆ ਗੱਲ ਕੀਤੀ ਹੈ ਜੀ। ਆਮ ਆਦਮੀ ਪਾਰਟੀ ਨੇ ਕਿਹਾ ਸੀ ਬਿੱਲ ਮਾਫ ਕਰਾਂਗੇ, ਪਹਿਲੇ ਸਾਲ 'ਚ ਕਰਤੇ ਜੀ, ਜੁਲਾਈ ਦੇ ਵਿੱਚ ਹੁਕਮ ਆ ਗਿਆ ਸੀਗਾ ਮੁੱਖ ਮੰਤਰੀ ਸਾਹਿਬ ਦਾ। ਆਮ ਆਦਮੀ ਪਾਰਟੀ ਨੇ ਕਿਹਾ ਸੀਗਾ ਮੁਹੱਲਾ ਕਲੀਨਿਕ ਬਣਾਵਾਂਗੇ, ਬਣਾਏ ਆ, ਹਸਪਤਾਲ ਠੀਕ ਕਰਾਂਗੇ, ਕੀਤੇ ਆ, ਸਕੂਲ ਆਫ ਐਮੀਨੈਂਸ ਬਣਾਏ ਆ ਜੀ। ਆਮ ਆਦਮੀ ਪਾਰਟੀ ਨੇ ਚੋਣ ਤੋਂ ਪਹਿਲਾਂ ਨਹੀਂ ਗਾਰੰਟੀ ਦਿੱਤੀ ਸੀ ਵੀ ਟੋਲ ਪਲਾਜ਼ਾ ਚੱਕਾਂਗੇ, ਲੇਕਿਨ ਚੌਦਾਂ ਚੱਕਿਆ, ਚੌਦਾਂ ਲੋਕਾਂ ਦੇ ਪੈਸੇ ਬਚੇ ਉਹਦੇ ਕਰਕੇ, ਮੁਹੱਲਾ ਕਲੀਨਿਕ ਕਰਕੇ, ਸਕੂਲਾਂ ਕਰਕੇ।
ਜੀ।
ਹਰ ਪਰਿਵਾਰ ਨੂੰ ਜਿਹੜਾ ਹੈਗਾ ਉਹ ਅੱਠ ਦਸ ਹਜ਼ਾਰ ਦਾ, ਜਿਹਦੇ ਬੱਚੇ ਪੜ੍ਹਦੇ ਉਹਨੂੰ ਪੰਦਰਾਂ ਵੀਹ ਹਜ਼ਾਰ ਦਾ ਫਾਇਦਾ ਹੋ ਰਿਹਾ ਜੀ ਹਰ ਮਹੀਨੇ, ਕੋਈ ਛੋਟੀ ਗੱਲ ਨਹੀਂ ਹੈ। ਮਾਨ ਸਰਕਾਰ ਨੇ ਟੇਲਾਂ ਤੱਕ ਪਾਣੀ ਪਹੁੰਚਾਇਆ, ਕਿਸਾਨਾਂ ਨੂੰ ਚਾਲੀ ਸਾਲ ਬਾਅਦ ਦਿਨ ਨੂੰ ਬਿਜਲੀ ਮਿਲੀ ਨਹੀਂ ਤਾਂ ਰਾਤ ਨੂੰ ਪਾਣੀ ਲਾਉਣ ਜਾਂਦੇ ਸੀ, ਬਿਜਲੀ ਭੱਜ ਜਾਂਦੀ ਸੀ, ਉਹ ਭੱਜ ਗਈ ਓਏ ਆ ਗਈ ਓਏ ਭੱਜ ਗਈ ਆਈ ਕਰੀ ਜਾਂਦੇ ਸੀ, ਸੱਪ ਲੜ ਕੇ ਕਿਸਾਨ ਮਰਦੇ ਸੀਗੇ। ਉਹ ਹੁਣ ਦਿਨ ਨੂੰ ਕੰਮ ਕਰਦੇ ਆ। ਪਹਿਲਾਂ ਸਾਡੇ ਕੋਲੇ ਕਿਸਾਨ ਆਉਂਦੇ ਸੀ ਵੀ ਦੋ ਘੰਟੇ ਲਈ ਬਿਜਲੀ ਦੇ ਦਿਓ, ਪਨੀਰੀ ਬੀਜਣੀ ਆ ਜੀ, ਚਾਰਾ ਬੀਜਣਾ ਜੀ। ਹੁਣ ਜਦੋਂ ਜਾ ਕੇ ਹਰਾ ਬਟਨ ਦੱਬਦੇ ਆ, ਮੋਟਰ ਚੱਲ ਪੈਂਦੀ ਆ। ਕੰਮ ਕੀਤੇ ਆ, ਇੱਕ ਹਜ਼ਾਰ ਰੁਪਇਆ ਦਿੱਲੀ 'ਚ ਦੇ ਦਿੱਤਾ, ਇੱਥੇ ਵੀ ਦੇ ਦਾਂਗੇ, ਤਿਆਰੀ ਕਰ ਰਹੇ ਆ ਉਹਦੀ। ਇਹਨਾਂ ਕੋਲ ਸਿਵਾਏ ਇੱਕ ਹਜ਼ਾਰ ਰੁਪਏ ਦੀ ਹੋਰ ਕੋਈ ਗੱਲ ਨਹੀਂ ਹੈ। ਇਹ ਕਿਹੜੀ ਸਰਕਾਰ ਹੈ ਜਿਹਨੇ ਪਹਿਲੇ ਦੋ ਸਾਲ ਚ ਇੰਨੇ ਵਾਅਦੇ ਪੂਰੇ ਕੀਤੇ? ਹੁਣ ਇਹ ਲਾਸਟ ਸਾਲ ਦੇ ਵਿੱਚ ਜਾ ਕੇ ਸ਼ੁਰੂ ਕਰਦੇ ਸੀ, ਫਿਰ ਲੋਕਾਂ ਨੂੰ ਕਹਿੰਦੇ ਸੀ ਕੋਡ ਲੱਗ ਗਿਆ। ਪੰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ ਜੀ, ਇੱਥੇ ਵੀ ਮਿਲੀਆਂ ਲੋਕਾਂ ਨੂੰ, ਹਰ ਪਿੰਡ ਦੇ ਵਿੱਚ ਕਿਤੇ ਪੰਜ ਕਿਤੇ ਦਸ। ਮੇਰੇ ਜਨੌਦਾ ਕਲਾਂ ਪਿੰਡ ਦੇ ਵਿੱਚ ਪੰਜਾਹ ਮਿਲੀਆਂ ਜੀ, ਦੁਗਾਲ ਦੇ ਵਿੱਚ ਤੀਹ ਲੋਕਾਂ ਨੂੰ ਨੌਕਰੀ ਮਿਲੀ ਆ, ਸੀਲ ਦੇ ਵਿੱਚ ਜਿਹੜਾ ਹੈਗਾ ਤੁਹਾਡਾ ਸੱਤ ਲੋਕਾਂ ਨੂੰ ਮਿਲੀ ਆ, ਹਰਪਾਲਪੁਰ ਚੌਦਾਂ ਨੂੰ ਮਿਲੀ ਆ। ਹਰ ਪਿੰਡ 'ਚ ਲੋਕ ਦੱਸਦੇ ਆ ਕਿਤੇ ਦੋ, ਕਿਤੇ ਚਾਰ, ਕਿਤੇ ਸੱਤ, ਕਿਤੇ ਚੌਦਾਂ, ਕਿਤੇ ਵੀਹ, ਕਿਤੇ ਪੰਜਾਹ ਲੋਕਾਂ ਨੂੰ ਨੌਕਰੀਆਂ ਮਿਲਣੀਆਂ ਸ਼ੁਰੂ ਹੋਈਆਂ ਔਰ ਬਿਨਾਂ ਸਿਫਾਰਿਸ਼ ਦੇ ਪੋਸਟਿੰਗ ਹੋ ਰਹੀ ਆ। ਲੋਕ ਖੁਸ਼ ਹੈ ਭਗਵੰਤ ਮਾਨ ਦੀ ਸਰਕਾਰ ਤੋਂ, ਮਾ ਕੰਮ ਬੋਲਦਾ ਪਿਆ, ਪੀਪਲ are very happy. ਤੁਸੀਂ ਦੇਖ ਲਿਓ ਜਿੰਨੀਆਂ ਵੋਟਾਂ ਆਮ ਆਦਮੀ ਨੂੰ ਪਾਰਟੀ ਨੂੰ ਪੈਣਗੀਆਂ, ਇਹਨਾਂ ਤਿੰਨਾਂ ਦੀਆਂ ਜੋੜ ਲਓ, ਉਸ ਤੋਂ ਘੱਟ ਹੋਣਗੀਆਂ ਤਿੰਨਾਂ ਦੀਆਂ।
ਜਦੋਂ ਤੁਸੀਂ ਮੈਂਬਰ ਪਾਰਲੀਮੈਂਟ ਚੁਣੋ ਜਾਓਗੇ, ਜਦੋਂ ਸੈਂਟਰ ਦੇ ਵਿੱਚ ਬੋਲੋਗੇ, ਲੋਕ ਸਭਾ ਦੇ ਵਿੱਚ ਆਵਾਜ਼ ਚੁੱਕੋਗੇ, ਤਾਂ ਕਿਸਾਨਾਂ ਲਈ ਕੀ ਖਾਸ ਮੰਗ ਲੈ ਕੇ ਚੱਲੋਗੇ? ਕਿਸਾਨਾਂ ਲਈ ਅਜਿਹਾ ਕੀ ਕੀਤਾ ਜਾਵੇ ਤਾਂ ਕਿ ਕਿਸਾਨਾਂ ਨੂੰ ਖੁਸ਼ ਰੱਖਿਆ ਜਾ ਸਕੇ, ਤਾਂ ਉਹਨਾਂ ਦੀ ਸੁਣੀ ਜਾ ਸਕੇ? ਕਿਉਂਕਿ ਅੱਜ ਵੀ ਕਿਸਾਨਾਂ ਦਾ ਕਹਿਣਾ ਕਿ ਸਾਡੀਆਂ ਤਾਂ ਬਾਹਾਂ ਮਰੋੜੀ ਜਾ ਰਹੀਆਂ।
ਬਿਲਕੁਲ ਜੀ, ਇਹ ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਜੀ ਉਹਨਾਂ ਨੂੰ। ਪਹਿਲੀ ਗੱਲ ਤਾਂ ਹੈਗੀ ਆ ਵੀ ਜਿਹੜੇ ਸਾਢੇ ਬਾਰਾਂ ਹਜ਼ਾਰ ਕਰੋੜ ਰੋਕੇ ਆ ਉਹ ਲੈ ਕੇ ਆਊਂਗਾ, ਪਿੰਡਾਂ ਦੀਆਂ ਸੜਕਾਂ ਮੰਡੀਆਂ ਠੀਕ ਕਰੂੰਗਾ। ਉਸ ਤੋਂ ਬਾਅਦ ਜਿਹੜੇ ਮੁਹੱਲਾ ਕਲੀਨਿਕ ਅਸੀਂ ਅੱਠ ਸੌ ਬਣਾਏ ਆ, ਅਠਾਰਾਂ ਸੌ ਹੋਰ ਬਣਾਵਾਂਗੇ, ਉਹਦੇ ਵੀ ਪੈਸੇ ਰੋਕੇ ਹੋਏ ਆ। ਔਰ ਕਿਸਾਨਾਂ ਵਾਸਤੇ ਕਿਸਾਨਾਂ ਦੀ ਮੰਗ ਹੈ ਐਮ ਐਸ ਪੀ। ਅਸੀਂ ਪੰਜ ਸਾਲ ਦੇ ਵਿੱਚ ਪੂਰੀ ਤਰ੍ਹਾਂ ਮੈਂ ਕਹਿੰਦਾ ਜੀ ਚੀਕਾਂ ਕਢਾ ਦਾਂਗੇ ਇਹਨਾਂ ਦੀਆਂ, ਬਿਲਕੁਲ ਜਸਟੀਫਾਈਡ ਮੰਗ ਹੈ ਜੀ। ਇਹਨਾਂ ਨੂੰ ਐਮ ਐਸ ਪੀ ਸਾਰੀਆਂ ਫਸਲਾਂ 'ਤੇ ਲੈ ਕੇ ਦਿਆਂਗੇ ਜੀ। ਔਰ ਬਹੁਤ ਸਾਰੀਆਂ ਕਿਸਾਨਾਂ ਦੀ ਜਿਹੜੀਆਂ ਜਿਵੇਂ ਬਿਜਲੀ ਦਾ ਦੂਜਾ ਜਿਹੜੇ ਕਾਨੂੰਨ ਕਹਿੰਦੇ ਆ, ਜਿਨ੍ਹਾਂ ਨੇ ਕਿਸਾਨਾਂ 'ਤੇ ਅੱਤਿਆਚਾਰ ਕੀਤਾ ਉਹ ਸਾਰੇ ਜੇਲ੍ਹਾਂ ਦੇ ਵਿੱਚ ਹੋਣਗੇ। ਮਜ਼ਦੂਰਾਂ ਵਾਸਤੇ ਨਰੇਗਾ ਦੀ ਦਿਹਾੜੀ ਜਿਹੜੀ ਚਾਰ ਸੌ ਤੋਂ ਵੱਧ, ਔਰ ਉਹਨਾਂ ਨੂੰ ਵੀ ਸ਼ਾਮ ਨੂੰ ਪੈਸੇ ਮਿਲਿਆ ਕਰਨਗੇ। ਗਰੀਬਾਂ ਦੇ ਘਰ ਬਣਾਵਾਂਗੇ। ਬਹੁਤ ਸਾਰੇ ਜਿਹੜੇ ਅਸੀਂ ਜਿਹੜੇ ਕਿਸਾਨਾਂ ਵਾਸਤੇ ਅਸੀਂ ਜਿਹੜੀ ਹੈਗੀ ਆ ਐਗਰੋ ਵੇਸਟ ਇੰਡਸਟਰੀਜ਼ ਲੈ ਕੇ ਆਵਾਂਗੇ, ਫੂਡ ਫੂਡ ਪ੍ਰੋਸੈਸਿੰਗ ਦੇ ਯੂਨਿਟ ਲੈ ਕੇ ਆਵਾਂਗੇ, ਮੈਸਿਵ ਇੰਪਲੋਇਮੈਂਟ ਜਨਰੇਸ਼ਨ, ਜਿਵੇਂ ਭਗਵੰਤ ਮਾਨ ਜੀ ਇੰਡਸਟਰੀ ਲੈ ਕੇ ਆ ਰਹੇ ਆ, ਢਾਈ ਤਿੰਨ ਲੱਖ ਜੋਬਾਂ ਦਾ ਆਲਰੇਡੀ ਉਹਨਾਂ ਨੇ ਬੰਦੋਬਸਤ ਕਰਤਾ। ਪੰਜਾਬ ਦੇ ਹਰ ਬੱਚੇ ਨੂੰ ਚੰਗੀ ਪੜ੍ਹਾਈ, ਔਰ ਸਾਰਿਆਂ ਵਾਸਤੇ ਰੁਜ਼ਗਾਰ ਔਰ ਲੋਕਾਂ ਵਾਸਤੇ ਚੰਗੀਆਂ ਸਿਹਤ ਸਹੂਲਤਾਂ, ਇਹ ਸਾਰਾ ਕੁਝ ਅਸੀਂ ਲੋਕਾਂ ਨੂੰ ਪ੍ਰੋਵਾਈਡ ਕਰਾਂਗੇ।
ਆਮ ਲੋਕਾਂ ਦਾ ਕਹਿਣਾ ਹੁੰਦਾ ਕਿ ਸਾਨੂੰ ਦੋ ਚੀਜ਼ਾਂ ਜ਼ਰੂਰੀ ਹੈ, ਭਾਵੇਂ ਹੋਰ ਕਿਤੇ ਫ੍ਰੀ ਕੁਝ ਵੀ ਨਾ ਦਿੱਤਾ ਜਾਵੇ, ਸਾਨੂੰ ਸਿੱਖਿਆ ਦੇ ਦਿਓ ਤੇ ਸਾਨੂੰ ਐਜੂਕੇਸ਼ਨ ਦੇ ਨਾਲ ਨਾਲ ਸਾਨੂੰ ਸਿਹਤ ਦੇ ਦਿਓ, ਸਾਨੂੰ ਦੋਨੋਂ ਚੀਜ਼ਾਂ ਮਿਲਣੀਆਂ ਚਾਹੀਦੀਆਂ। ਤੇ ਸਿਹਤ ਦੇ ਉੱਤੇ ਤੁਸੀਂ ਵੀ ਕਿਤੇ ਨਾ ਕਿਤੇ ਕੰਮ ਜ਼ਰੂਰ ਕੀਤਾ ਹੈ, ਉਹ ਤੁਹਾਡਾ ਕੰਮ ਕਿਤੇ ਨਾ ਕਿਤੇ ਬੋਲਦਾ, ਮੀਡੀਆ ਹਰ ਇੱਕ ਦਿਨ ਕਿਤੇ ਨਾ ਕਿਤੇ ਪ੍ਰਿੰਟ ਦੇ ਵਿੱਚ ਵੀ, ਇਲੈਕਟ੍ਰੋਨਿਕ ਦੇ ਵਿੱਚ ਵੀ ਛਾਪਦੀ ਹੈ। ਪਰ ਮੈਂ ਜਾਣਨਾ ਚਾਹਾਂਗਾ ਕਿ ਸਿਹਤ ਨੂੰ ਲੈ ਕੇ ਹੋਰ ਬਲੂਪ੍ਰਿੰਟ ਕੀ ਆ? ਡਾਕਟਰ ਬਲਵੀਰ ਸਿੰਘ ਦੇ ਕੋਲ ਅਜਿਹੀ ਕਿਹੜੀ ਜਾਦੂ ਦੀ ਛੜੀ ਹੈ ਜੋ ਪੰਜਾਬ ਨੂੰ ਬਹੁਤ ਕੁਇਕਲੀ ਬਦਲ ਸਕਦੀ ਹੈ? ਪੰਜਾਬ ਦੇ ਜਿਹੜੇ ਸਿਹਤ ਦੇ ਹਾਲਾਤ ਹੈ, ਜਿਨ੍ਹਾਂ ਦੇ ਉੱਤੇ ਕਿਤੇ ਨਾ ਕਿਤੇ ਸਵਾਲ ਚੁੱਕੇ ਜਾ ਰਹੇ ਸਨ, ਉਹਨਾਂ ਨੂੰ ਕਿਤੇ ਨਾ ਕਿਤੇ ਪੋਜ਼ਿਟਿਵ ਵਿਊ ਦੇ ਵੱਲ ਤੱਕ ਸਕਦੀ।
ਜੀ, ਬਹੁਤ ਅੱਛਾ ਸਵਾਲ ਹੈ ਜੀ। ਦੇਖੋ, ਸਿਹਤ ਦੇ ਮਾਮਲੇ 'ਚ ਮੈਂ ਕਿਉਂਕਿ ਇੱਕ ਡਾਕਟਰ ਹੈਗਾ, ਮੈਂ ਲੋਕਾਂ ਦੇ ਵਿੱਚ ਕੰਮ ਕਰ ਰਿਹਾ। ਪੰਜਾਬੀਆਂ ਦੇ ਗੋਡੇ ਫੇਲ ਆ ਜੀ, ਦੁਕਾਨਾਂ ਲਾਈਨਾਂ ਲੱਗੀਆਂ ਹੋਈਆਂ। ਪੰਜਾਬੀਆਂ ਦੇ ਗੁਰਦੇ ਫੇਲ ਆ ਜੀ, ਲਿਵਰ ਫੇਲੀਅਰ ਹੈ। ਉਹਦੇ ਵਾਸਤੇ ਅਸੀਂ ਕੈਂਸਰ ਹੈ ਪੰਜਾਬ ਦੇ ਵਿੱਚ, ਪ੍ਰਾਇਮਰੀ ਹੈਲਥ ਕੇਅਰ, ਜਿਹਦੇ ਵਿੱਚ ਅਸੀਂ ਮੁਹੱਲਾ ਕਲੀਨਿਕ ਬਣਾ ਰਹੇ ਹਾਂ ਹਰ ਪਿੰਡ ਦੇ ਵਿੱਚ, ਨਹੀਂ ਤਾਂ ਨਾਲ ਦੇ ਪਿੰਡ 'ਚ ਮੁਹੱਲਾ ਕਲੀਨਿਕ ਹੋਏਗਾ, ਤਾਂ ਕਿ early detection of all diseases, ਉਹਨਾਂ ਦਾ ਜਲਦੀ ਪਤਾ ਲੱਗੇ ਬਿਮਾਰੀ ਦਾ ਤੇ ਇਲਾਜ ਹੋ ਜਾਏ। ਜੇ ਬਲੱਡ ਪ੍ਰੈਸ਼ਰ, ਸ਼ੂਗਰ ਦਾ ਇਲਾਜ ਹੋ ਜਾਏਗਾ ਤਾਂ ਲੋਕਾਂ ਦੇ ਗੁਰਦੇ ਫੇਲ ਹੋਣੇ ਬੰਦ ਹੋ ਜਾਣਗੇ। ਜੇ ਅਸੀਂ ਯੋਗਾ ਕਰਾ ਰਹੇ ਹਾਂ ਜੀ, ਪੈਂਤੀ ਹਜ਼ਾਰ ਬੰਦੇ ਕਰ ਰਹੇ ਹਾਂ, ਇਹਨੂੰ ਸਾਰੇ ਪੰਜਾਬੀਆਂ ਨੂੰ ਸਾਰਿਆਂ ਨੂੰ ਸਹੂਲਤ ਦੇਵਾਂਗੇ। ਜਿਹੜੇ ਬੰਦੇ ਯੋਗਾ ਕਰਨਗੇ, ਮਤਲਬ ਆਪਣੇ ਜਿੰਮ ਦੇ ਰਹੇ ਹਾਂ ਜੀ ਬੱਚਿਆਂ ਵਾਸਤੇ, ਓਪਨ ਏਅਰ ਜਿੰਮ ਦੇ ਰਹੇ ਹਾਂ, ਵਾਕਿੰਗ ਟਰੈਕ ਦੇ ਰਹੇ ਹਾਂ, ਪਾਰਕ ਬਣਾ ਰਹੇ ਹਾਂ, ਯੋਗਾ ਕਰਾ ਰਹੇ ਹਾਂ। ਜੇ ਲੋਕ ਸਾਡੀ ਗੱਲ ਮੰਨਣਗੇ, ਉਸ ਤਰ੍ਹਾਂ ਦੀ ਖੁਰਾਕ ਖਾਣਗੇ, ਲੋਕਾਂ ਦੇ ਗੋਡੇ ਫੇਲ ਹੋਣੇ ਬੰਦ ਹੋ ਜਾਣਗੇ ਜੀ। ਔਰ ਪੰਜਾਬ ਦਾ ਆਬੋ ਹਵਾ, ਵਾਤਾਵਰਣ ਸਾਰਾ ਉਹਨੂੰ ਠੀਕ ਕਰਾਂਗੇ ਅਸੀਂ। ਉਹਦੇ ਨਾਲ ਜਿਹੜਾ ਕੈਂਸਰ ਹੈ, ਪਾਣੀ ਪੰਜਾਬ ਦੇ ਜਿਹੜਾ ਹੈਗਾ ਉਹ ਨਹਿਰ ਦਾ ਪੀਣ ਵਾਲਾ ਪਾਣੀ ਸਾਰੇ ਲੋਕਾਂ ਨੂੰ ਦੇਣਾ ਅਸੀਂ। ਉਹੀ ਨਹਿਰਾਂ ਦਾ ਪਾਣੀ ਅਸੀਂ, ਸਾਡੇ ਕੋਲੇ ਬਹੁਤ ਹੈ, ਕੁਦਰਤ ਦੀ ਦੇਣ ਹੈ, ਸਤਿਗੁਰੂ ਸੱਚੇ ਪਾਤਸ਼ਾਹ ਦੀ ਮਿਹਰ ਨਾਲ ਉਹ ਹਰ ਖੇਤ ਤੱਕ ਅਸੀਂ ਪਹੁੰਚਾਉਣਾ ਹੈਗਾ। ਜੇ ਸਾਡਾ ਅਨਾਜ ਸ਼ੁੱਧ ਹੋਏਗਾ, ਹਵਾ ਸ਼ੁੱਧ ਹੋਏਗੀ, ਪਾਣੀ ਸ਼ੁੱਧ ਹੋਏਗਾ, ਫਿਰ ਕੈਂਸਰ ਬੰਦ ਹੋਏਗਾ ਜੀ। ਜੇ ਲੋਕ ਸਾਡੀ ਗੱਲ ਜਿਹੜੇ ਜਿਹੜੀ ਲੋਕ ਸਾਡੇ ਸਾਨੂੰ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਕੰਮ ਬੋਲਦਾ, ਆਉਣ ਵਾਲੇ ਦਿਨਾਂ 'ਚ ਸਾਡਾ ਕੰਮ ਹੋਰ ਬੋਲੇਗਾ ਜੀ।
ਆਖਰੀ ਸਵਾਲ ਕਰਨਾ ਚਾਹੂੰਗਾ, ਪੰਜਾਬ ਨੂੰ ਕਿਹੜੇ ਬਲੂਪ੍ਰਿੰਟ ਦੇ ਨਾਲ ਬਦਲਣਾ ਚਾਹ ਰਹੇ? ਕਿਉਂਕਿ ਵਿਰੋਧੀਆਂ ਦੇ ਵੱਲੋਂ ਕਿਤੇ ਨਾ ਕਿਤੇ ਸਵਾਲ ਚੁੱਕੇ ਜਾ ਰਹੇ ਨੇ ਕਿ ਅੱਸੀ ਵੀਹ ਦੀ ਰੇਸ਼ੋ ਦੇ ਨਾਲ ਪਹਿਲਾਂ ਪੰਜਾਬ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਗਈ ਤੇ ਅੱਜ ਵੀਹ ਹੋਇਆ, ਅੱਸੀ ਤਾਂ ਕਿਤੇ ਨਾ ਕਿਤੇ ਸਵਾਲਾਂ 'ਚ ਹੀ ਖੜਿਆ। ਵੱਡੇ ਸਵਾਲ ਚੁੱਕੇ ਜਾ ਰਹੇ ਨੇ, ਆਖਰ ਪੰਜਾਬ ਨੂੰ ਬਦਲਣ ਦੀ ਲੋੜ ਕਿਵੇਂ ਹੈ ਤੇ ਕਿਵੇਂ ਹੋਏਗਾ? ਉਹ ਬਲੂਪ੍ਰਿੰਟ ਨੂੰ ਲੈ ਕੇ ਆਮ ਆਦਮੀ ਪਾਰਟੀ ਕਿਹੜੇ ਕੰਮ ਕਰ ਰਹੀ ਹੈ? ਭਗਵੰਤ ਮਾਨ ਦੇ ਵੱਲੋਂ ਕਿਹੜੇ ਸਵਾਲ ਹੈ ਜਿਹੜੇ ਵਿਰੋਧੀਆਂ ਵੱਲੋਂ ਚੁੱਕੇ ਜਾ ਰਹੇ, ਉਹਨਾਂ ਦੇ ਉੱਤੇ ਕਿਵੇਂ ਨਿਸ਼ਾਨੀਆਂ ਲਾ ਕੇ ਓਬਲੀਕ ਕੀਤਾ ਜਾ ਰਿਹਾ, ਕਿਵੇਂ ਉਹਨਾਂ ਦੇ ਉੱਤੇ ਕੰਮ ਕੀਤਾ ਜਾ ਰਿਹਾ?
ਦੇਖੋ, ਪਿਛਲੇ ਪੰਜਾਹ ਸਾਲ ਤੋਂ ਇਹਨਾਂ ਨੇ ਪੰਜਾਬ ਦੇ ਵਿੱਚ ਕੀ ਨਹੀਂ ਕਰਾਇਆ ਜੀ। ਇਹਨਾਂ ਨੇ ਮਤਲਬ ਉਹਨਾਂ ਜੀ ਕਤਲੇਆਮ ਕਰਾਏ ਜੀ, ਮਤਲਬ ਕਿਹੜਾ ਮਾੜਾ ਕੰਮ ਹੈ ਜੀ ਇਹਨਾਂ ਨੇ, ਚਾਹੇ ਐਸ ਵਾਈ ਐਲ ਦਾ ਦੂਜਾ, ਸੋ ਇਹਨਾਂ ਨੇ ਲੋਕਾਂ ਨੂੰ ਉਲਝਾ ਕੇ ਰੱਖਿਆ ਜੀ। ਭਗਵੰਤ ਮਾਨ ਦੀ ਨੀਅਤ ਠੀਕ ਹੈ, ਨੀਤੀ ਠੀਕ ਹੈ, ਬਹੁਤ ਵਧੀਆ ਸਿੱਖਿਆ ਦੇਣੀ ਹੈ ਜੀ ਬੱਚਿਆਂ ਨੂੰ, ਖੇਡ ਦੇ ਮੈਦਾਨ ਦੇਣੇ ਆ, ਪਿੰਡਾਂ 'ਚ ਲਾਇਬ੍ਰੇਰੀਆਂ ਬਣਾ ਰਹੇ ਆ, ਖੇਡ ਨਰਸਰੀਆਂ ਬਣਾ ਰਹੇ ਆ, ਜਦੋਂ ਵੱਡੇ ਹੋ ਜਾਣਗੇ ਉਹਨਾਂ ਨੂੰ ਰੁਜ਼ਗਾਰ ਦੇਣਾ, ਉਹਦਾ ਬੰਦ ਉਹਦਾ ਬੰਦੋਬਸਤ ਕਰ ਰਹੇ ਆ। ਜੇ ਅਸੀਂ ਇਹ ਵਾਲੇ ਕੰਮ ਕਰਦੇ ਹਾਂ ਜੀ, ਤਾਂ ਮੈਨੂੰ ਲੱਗਦਾ ਕਿ ਸਾਡੀ ਜਿਹੜੀ ਜਵਾਨੀ ਆ ਉਹਨੂੰ ਬਚਾਉਣਾ, ਇਸੇ ਤਰ੍ਹਾਂ ਕਿਸਾਨ ਨੂੰ ਐਮ ਐਸ ਪੀ ਦੇਣੀ ਹੈ, ਕਿਸਾਨੀ ਨੂੰ ਬਚਾਉਣਾ। ਅਸੀਂ ਫਸਲ ਤੇ ਨਸਲ ਦੀ ਲੜਾਈ ਉਹ ਅਸੀਂ ਤੇਰਾਂ ਬੰਦੇ ਚੁਣੇ ਹੋਏ ਜਿਹੜੇ ਹੈਗੇ ਆ, ਸਾਨੂੰ ਮਾਨ ਸਾਹਿਬ ਗਾਈਡ ਕਰਦੇ ਆ। ਅਸੀਂ ਤੇਰਾਂ ਬੰਦੇ ਜਾ ਕੇ ਪਾਰਲੀਮੈਂਟ ਦੇ ਵਿੱਚ ਆਉਣ ਵਾਲੀ ਨਸਲ ਦੀ ਔਰ ਫਸਲ ਦੀ ਲੜਾਈ ਲੜਾਂਗੇ, ਗਰੀਬਾਂ ਦੇ ਹੱਕ ਲੈ ਕੇ ਆਵਾਂਗੇ। ਇਸ ਤੋਂ ਵਧੀਆ ਬਲੂ ਪ੍ਰਿੰਟ ਕੀ ਹੋ ਸਕਦਾ ਜੀ? ਕੇਂਦਰ ਦੀ ਮਨਮਾਨੀ ਨਹੀਂ ਚੱਲੇਗੀ, ਜਦੋਂ ਮਰਜ਼ੀ ਫੰਡ ਰੋਕਦੇ, ਜਿਹਨੂੰ ਮਰਜ਼ੀ ਚੱਕ ਕੇ ਜੇਲ੍ਹ ਦੇ ਅੰਦਰ ਕਰਦੇ, ਠੀਕ ਆ ਜੀ, ਜਿਹਦੇ ਮਰਜ਼ੀ ਖਾਤੇ ਬੰਦ ਕਰਦੇ, ਇਹ ਨਹੀਂ ਚੱਲਣਾ ਜੀ। ਇਹਨਾਂ ਨੇ ਅਰਵਿੰਦ ਕੇਜਰੀਵਾਲ ਨੂੰ ਬੰਦ ਕੀਤਾ ਹੋਇਆ। ਮੈਨੂੰ ਪੂਰੀ ਉਮੀਦ ਹੈ ਕਿ ਅੱਜ ਮਾਨਯੋਗ ਸੁਪਰੀਮ ਕੋਰਟ ਤੋਂ ਸਾਨੂੰ ਰਾਹਤ ਮਿਲੇਗੀ। ਜਦੋਂ ਸਾਡਾ ਬੱਬਰ ਸ਼ੇਰ ਬਾਹਰ ਆਏਗਾ, ਤੁਸੀਂ ਦੇਖਿਓ ਆਮ ਆਦਮੀ ਦੀ ਪਾਰਟੀ ਦੀ ਲਹਿਰ ਔਰ ਭਗਵੰਤ ਮਾਨ ਜਦੋਂ ਦੋਨੋਂ ਭਰਾ ਇਕੱਠੇ ਹੋ ਜਾਣਗੇ ਨਾ ਜੀ, ਸਾਡੀ ਤਾਕਤ ਗਿਆਰਾਂ ਗੁਣਾ ਹੋ ਜਾਏਗੀ, ਗਿਆਰਾਂ ਗੁਣਾ।
ਕਿੰਨੀ ਸੀਟਾਂ ਜਿੱਤ ਰਹੀ ਆਮ ਆਦਮੀ ਪਾਰਟੀ ਪੰਜਾਬ?
ਮੈਂ ਕਹਿੰਦਾ ਜੀ ਤੁਸੀਂ ਦੇਖਿਓ, ਬਿਲਕੁਲ ਸੁਪੜਾ ਸਾਫ਼ ਕਰ ਦਾਂਗੇ। ਪੰਜਾਬ ਦੀਆਂ ਤੇਰਾਂ ਜਿੱਤਾਂਗੇ, ਹਰਿਆਣੇ ਦੀਆਂ ਆਪਣੇ ਸਹਿਯੋਗੀਆਂ ਨਾਲ ਮਿਲ ਕੇ ਦਸ ਜਿੱਤਾਂਗੇ, ਦਿੱਲੀ ਦੀਆਂ ਸੱਤ ਜਿੱਤਾਂਗੇ, ਉਹ ਗੁਜਰਾਤ ਤੱਕ ਸਾਰਾ ਸਫਾਈ ਕਰ ਦਾਂਗੇ ਇਹਨਾਂ ਦੀ, ਯੂਪੀ ਬਿਹਾਰ ਦੇ ਵਿੱਚ ਵੀ ਅੱਧੀਆਂ ਤੋਂ ਵੱਧ ਜਿੱਤਾਂਗੇ।
ਸਰਕਾਰ ਕੌਣ ਬਣਾ ਰਿਹਾ ਸੈਂਟਰ ਦੇ ਵਿੱਚ?
ਇੰਡੀਆ ਗੱਠਜੋੜ, ਇੰਡੀਆ ਗੱਠਜੋੜ, ਇੰਡੀਆ।
Thank you ਸਾਡੇ ਨਾਲ ਗੱਲਬਾਤ ਕਰਨ ਲਈ ਡਾਕਟਰ ਬਲਬੀਰ।
ਹਾਂ, ਬਹੁਤ ਬਹੁਤ ਧੰਨਵਾਦ।
ਸੋ ਡਾਕਟਰ ਬਲਵੀਰ ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ, ਦਾਅਵਾ ਠੋਕਿਆ ਗਿਆ ਕਿ ਤੇਰਾਂ ਦੇ ਤੇਰਾਂ ਸੀਟਾਂ ਤੇ ਇੰਡੀਆ ਗੱਠਜੋੜ ਹੀ ਸਰਕਾਰ ਬਣਾਵੇਗਾ। ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਵੀ ਉਹਨਾਂ ਦੇ ਵੱਲੋਂ ਵੱਡੇ ਜਿਹੜੇ ਸਵਾਲ ਵਿਰੋਧੀਆਂ ਦੇ ਵੱਲੋਂ ਚੱਕੇ ਜਾ ਰਹੇ ਸਨ, ਉਹਨਾਂ ਦੇ ਉੱਤੇ ਵਿਰਾਮ ਲਗਾਇਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਕੰਮ ਕਰ ਰਹੇ ਹਾਂ, ਕੰਮ ਬੋਲਦਾ ਹੈ ਤੇ ਲੋਕਾਂ ਦੇ ਵਿੱਚ ਅਸੀਂ ਹਮੇਸ਼ਾ ਬੋਲਦੇ ਰਵਾਂਗੇ ਤੇ ਲੋਕ ਹਮੇਸ਼ਾ ਸਾਡੇ ਨਾਲ ਸੁਹਿਰਦ ਨਜ਼ਰ ਆ।